ਕੋਈ ਨਾ ਕੋਈ ਸਕਿੱਲ ਆਉਣਾ ਜ਼ਰੂਰੀ ਹੈ। ਡਰਾਈਵਿੰਗ ਵੀ ਠੀਕ ਆ, ਜੇ ਡਰਾਈਵਿੰਗ 'ਚ ਬਣਦਾ ਹੈ। ਬਾਕੀ ਮੈਂ ਤੁਹਾਨੂੰ ਦੱਸਿਆ ਡਰਾਈਵਿੰਗ ਦਾ, ਬਿਨਾਂ ਮਤਲਬ ਦੇ ਪੈਸੇ ਨਾ ਦਿਓ, ਪੇਪਰ ਨਾ ਫਸਾਓ, ਠੀਕ ਹੈ। ਜਿਹੜੀ ਚੀਜ਼ ਮੈਂ ਤੁਹਾਨੂੰ ਦੱਸੀ ਆ ਉਹਨੂੰ ਫੋਲੋ ਕਰ ਲਓ, ਤੁਸੀਂ ਨਫੇ 'ਚ ਰਹੋਗੇ, ਲੁੱਟ ਨਹੀਂ ਸਕਦਾ ਤੁਹਾਨੂੰ ਕੋਈ। ਅਗਲੇ ਨੂੰ ਸਿੱਧਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਮੈਂ ਤੁਹਾਡਾ ਆਪਣਾ Gurdeep ghanauli ਅਤੇ ਅੱਜ ਕਾਫੀ ਦਿਨਾਂ ਬਾਅਦ ਖੇਤਾਂ 'ਚ ਗੇੜਾ ਮਾਰਿਆ ਅਤੇ ਤੁਹਾਨੂੰ ਵੀ ਦਿਖਾਉਂਦੇ ਜੀ ਖੇਤਾਂ ਦਾ ਹਾਲ ਚਾਲ, ਕਿਉਂਕਿ ਜਿਹੜਾ ਨੇਚਰ ਹੈ, ਕੁਦਰਤ ਹੈ, ਉਹ ਤਾਂ ਫਿਰ ਖੇਤਾਂ 'ਚ ਰਹਿੰਦੀ ਹੈ। ਕਿਉਂ ਪਿੰਡਾਂ ਦੇ ਵਿੱਚ ਤਾਂ ਸ਼ੋਰ ਪੋਲਿਊਸ਼ਨ। ਅਤੇ ਕਰਾਉਂਦੇ ਆ ਸੈਰ ਤੁਹਾਨੂੰ, ਬਣੇ ਰਹੋ ਵੀਡੀਓ ਦੇ ਵਿੱਚ। ਅਤੇ ਲਓ ਜੀ, ਬਰਸਾਤਾਂ ਕਰਕੇ ਨਾ ਹਰਿਆਲੀ ਹੋ ਗਈ ਚਾਰੇ ਪਾਸੇ ਅਤੇ ਮੀਂਹ ਮੂੰਹ ਕਾਫੀ ਪਏ ਆ। ਹੁਣ ਦੋ ਤਿੰਨ ਦਿਨ ਹੋ ਗਏ ਮੀਂਹ ਪਿਆ ਨਹੀਂ ਹੈਗਾ, ਦੋ ਦਿਨ ਹੋ ਗਏ। ਪਹਿਲਾਂ ਤਿੰਨ ਚਾਰ ਦਿਨ ਚੰਗਾ ਝੜੀ ਲੱਗੀ ਰਹੀ ਹੈ, ਤਿੰਨ ਚਾਰ ਦਿਨ ਝੱਟ ਲੱਗੀ ਚੰਗੀ। ਅਤੇ ਇਹ ਆ ਬੋਰ ਆਪਣਾ, ਪਾਣੀ ਪੂਣੀ ਲਾਇਆ ਹੋਣਾ ਕਿਸੇ ਨੇ ਖੇਤ। ਅੱਛਾ, ਧਾਨ, ਠੀਕ, ਧਾਨ ਲਾਉਣ ਦੀ ਤਿਆਰੀ। ਅਤੇ ਖਜੂਰਾਂ ਵੀ ਪੱਕਣੇ 'ਤੇ ਆ ਗਈਆਂ ਹੁਣ ਤਾਂ, ਲਾਲ ਲਾਲ ਹੋ ਗਈਆਂ, ਪੱਕਦੀਆਂ ਹੋਣੀਆਂ ਵੈਸੇ ਹੁਣ। ਬੂਟੇ ਲਾਲ ਹੋ ਗਏ ਪੂਰੇ, ਖਜੂਰਾਂ ਨਾਲ ਭਰ ਗਏ। ਅਤੇ ਬਹੁਤ ਵਧੀਆ ਹਵਾ ਚੱਲ ਰਹੀ ਹੈ ਠੰਡੀ ਠੰਡੀ। ਸੰਘਣਾ ਜੰਗਲ ਹੋ ਗਿਆ ਚਾਰੇ ਪਾਸੇ, ਦਰਖਤ ਹਰਿਆਲੀ ਮਾਰਨ ਲੱਗ ਗਏ ਨਾ ਬਰਸਾਤ ਕਰਕੇ, ਅਤੇ ਹਰਿਆਲੀ ਹੋ ਗਈ ਚਾਰੇ ਪਾਸੇ ਹੀ। ਆਹ ਨਹਿਰ ਆ ਪਰਲੇ ਬੰਨੇ, ਸਫੈਦੇ ਖੜ੍ਹੇ ਆ ਉੱਚੇ ਉੱਚੇ। ਇਹ ਭਾਖੜਾ ਨਹਿਰ ਆ ਜਿਹੜੀ ਸੰਗਰੂਰ ਨੂੰ ਜਾਂਦੀ ਹੈ, ਰਾਜਸਥਾਨ ਨੂੰ। ਬਹੁਤ ਵਧੀਆ ਮੌਸਮ ਬਣਿਆ ਹੋਇਆ ਅੱਜ, ਤਿੱਖੀ ਧੁੱਪ ਜਿਹੀ ਨਿਕਲੀ ਆ, ਲੱਗਦਾ ਮੀਂਹ ਆਊਗਾ। ਦੱਸਿਆ ਉਹਦਾ ਹੈਗਾ ਅਜੇ ਸੱਤ ਤਰੀਕ ਤੱਕ।
ਜੋਰਾਂ ਦੇ ਮੀਂਹ। ਬਾਕੀ ਤੁਹਾਨੂੰ ਸਰਸਾ ਵੀ ਦਿਖਾਵਾਂਗੇ ਕਿਆ ਹਾਲਾਤ ਆ ਉੱਥੇ ਦੇ। ਉੱਥੇ ਵੀ ਕਹਿੰਦੇ ਪਾਣੀ ਪੂਣੀ ਬਹੁਤ ਆਇਆ ਹੋਇਆ। ਸਰਸਾ ਨਦੀ ਦੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ ਤੇ ਦਿਖਾਉਂਦੇ ਆਪਣੀਆਂ ਬੂਟੇ ਜਿਹੜੇ ਲਾਏ ਸੀਗੇ ਮਿਰਚਾਂ ਦੇ, ਤੇ ਦੇਖਦੇ ਜੀ ਮਿਰਚਾਂ ਆਪਣੀਆਂ ਜਿਹੜੀਆਂ ਲਾਈਆਂ ਸੀਗੀਆਂ। ਛੋਟੇ ਛੋਟੇ ਆ ਇਹਦਾ ਬੂਟੇ, ਪਤਾ ਨਹੀਂ ਬਰਸਾਤ ਜੀ ਕਰਕੇ ਦੱਬ ਹੋ ਗਏ। ਆਹ ਹਲਦੀ ਬੀਜੀ ਹੋਈ ਮਾਤਾ ਨੇ, ਅਜੇ ਪੱਟੀ ਨਹੀਂ ਹੈਗੀ। ਇਹ ਵਾਲੇ ਬੂਟੇ ਆਪਣੇ ਨੀਚੇ ਵਾਲੇ ਮਿਰਚਾਂ ਦੇ, ਇਹ ਬੈਂਗਣੀ ਦੇ ਬੂਟੇ ਲਾਏ ਸੀ ਆਪਾਂ ਨੇ। ਇਹ ਪੁਰਾਣੇ ਬੂਟੇ ਆ ਪਹਿਲਾਂ ਵਾਲੇ ਮਿਰਚਾਂ ਦੇ। ਫਰੈਸ਼ਨੈਸ ਜੀ ਹੈ ਇੱਕ ਹਵਾ ਦੇ ਵਿੱਚ, ਇੱਕ ਅਲੱਗ ਹੀ ਫਰੈਗਨੈਂਸ, ਖੁਸ਼ਬੂ ਜੀ ਹੈ ਇੱਕ ਹਵਾ ਦੇ ਵਿੱਚ, ਬਹੁਤ ਸੋਹਣੀ। ਕੋਈ ਪੋਲਿਊਸ਼ਨ ਨਹੀਂ ਹੈਗਾ, ਮੌਸਮ ਵੀ ਸਾਫ਼ ਹੈ ਬਿਲਕੁਲ। ਅਸਮਾਨ ਦੇਖ ਸਕਦੇ ਤੁਸੀਂ ਕਿੱਦਾਂ ਨੀਲਾ ਹੋਇਆ ਪਿਆ। ਤੇ ਉਹ ਦੂਰ ਝੜੀ 'ਚ ਮੋਰ ਬੋਲਦੇ ਆ, ਮੋਰ ਬਹੁਤ ਰਹਿੰਦੇ ਇੱਥੇ। ਟਟੀਰੀਆਂ ਘੁੰਮ ਰਹੀਆਂ। ਤੇ ਸਾਹਮਣੇ ਨਹਿਰ ਹੈ। ਤੇ ਇੱਕ ਸੋਸ਼ਲ ਮੀਡੀਆ 'ਤੇ ਨਾ ਅੱਜ ਕੱਲ੍ਹ ਪਾਉਂਦੇ ਆ ਬਹੁਤ ਜ਼ਿਆਦਾ ਬਈ ਜਿਹੜੀ ਯੂਰਪ ਦੀਆਂ ਵੈਕੈਂਸੀਆਂ ਨਿਕਲਦੀਆਂ ਏ ਡਰਾਈਵਰ ਦੀਆਂ। ਤੇ ਮੇਰਾ ਵੀਰ ਥੋੜ੍ਹਾ ਜਿਹਾ ਧਿਆਨ ਨਾਲ ਬਚ ਕੇ, ਕਿਉਂਕਿ ਲੁੱਟਣ ਵਾਲੇ ਜ਼ਿਆਦਾ ਏ। ਤੇ ਡਰਾਈਵਿੰਗ ਦਾ ਤੁਹਾਨੂੰ ਪਤਾ ਹੈ, ਜਿਹੜੇ ਲਾਇਸੈਂਸ ਦਾ ਕਹਿੰਦੇ ਆ ਨਾ, ਵਿੱਚ ਸੋਸ਼ਲ ਮੀਡੀਆ 'ਤੇ ਕਈ ਦੱਸੀ ਜਾਂਦੇ ਲਾਇਸੈਂਸ ਚੇਂਜ ਹੋ ਜਾਂਦੇ ਆ ਦੁਬਈ ਦਾ ਜਾਂ ਗਲਫ ਕੰਟਰੀ ਦਾ। ਉਹ ਸਿਰਫ ਦੋ ਕੰਟਰੀਆਂ ਕਰਦੀਆਂ ਏ, ਤੇ ਇੱਕ ਹੰਗਰੀ ਕਰਦੀ ਆ ਤੇ ਇੱਕ ਸਲੋਵਾਕੀਆ। ਤੇ ਬਾਕੀ ਜਿਹੜੀਆਂ ਕੰਟਰੀਆਂ ਏ ਉਹ ਕੋਈ ਲਾਇਸੈਂਸ ਚੇਂਜ ਨਹੀਂ ਕਰਦੀਆਂ ਹੈਗੀਆਂ, ਉਹ ਤੁਹਾਨੂੰ ਆਪ ਟਰਾਈ ਦੇ ਕੇ ਬਣਾਉਣਾ ਪੈਂਦਾ ਏ। ਤੇ ਬਹੁਤ ਜ਼ਿਆਦਾ ਟਫ ਉਹਦਾ ਉਹ ਹੈ, ਥਿਊਰੀ ਕਰਨੀ ਪੈਂਦੀ ਹੈ ਤੇ ਟਰਾਈ ਦੇਣੀ ਪੈਂਦੀ ਆ ਟ੍ਰੇਲਰ ਦੀ। ਉਹ ਆਮ ਨੋਰਮਲ ਛੇਤੀ ਛੇਤੀ ਨਹੀਂ ਬਣਦਾ ਹੈਗਾ ਤੇ ਉਹਨੂੰ ਟਾਈਮ ਵੀ ਲੱਗਦਾ ਏ। ਤੇ ਥਿਊਰੀ ਵੀ ਹੁਣ ਉਹਨਾਂ ਨੇ ਇੰਗਲਿਸ਼ ਵਿੱਚ ਕਰਤੀ ਹੋਈ ਹੈ, ਪਹਿਲਾਂ ਤਾਂ ਲੈਂਗੁਏਜ ਦਾ ਟੈਸਟ ਦੂਜਾ ਹੁੰਦਾ ਸੀਗਾ ਅਤੇ ਸੈਲਰੀ ਵੀ ਘੱਟ ਦੱਸਦੇ ਆ। ਅਤੇ ਉਹਦੇ ਬਾਅਦ ਟਰਾਂਸਲੇਟਰ ਹੁੰਦਾ ਸੀਗਾ, ਪਹਿਲਾਂ ਟਰਾਂਸਲੇਟਰ ਚਾਹੀਦਾ ਸੀ, ਉਹ ਟਰਾਂਸਲੇਟਰ ਕਈ ਕੰਟਰੀਆਂ ਨੇ ਬੰਦ ਕਰਤੇ ਆ। ਤੁਹਾਨੂੰ ਆਪ ਲੈਂਗੁਏਜ ਆਉਣੀ ਚਾਹੀਦੀ ਆ ਉਸ ਕੰਟਰੀ ਦੀ ਜਾਂ ਫਿਰ ਇੰਗਲਿਸ਼ ਆਉਣੀ ਚਾਹੀਦੀ ਆ। ਅਤੇ ਥੋੜ੍ਹਾ ਜਿਹਾ ਬਚ ਕੇ ਨਾ ਧੋਖੇਬਾਜ਼ਾਂ ਤੋਂ। ਜੇ ਤੁਹਾਡੇ ਕੋਲ ਡਰਾਈਵਿੰਗ ਲਾਇਸੈਂਸ ਹੈਗਾ ਏ ਇੰਡੀਆ ਦਾ, ਇੰਡੀਅਨ ਲਾਇਸੈਂਸ ਵੀ ਹੁਣ ਸਲੋਵਾਕੀਆ ਲੈਂਦੀ ਆ, ਹੰਗਰੀ ਲੈਂਦੀ ਆ, ਇਹ ਦੋ ਕੰਟਰੀਆਂ ਲੈਂਦੀਆਂ ਨੇ ਇੰਡੀਅਨ ਲਾਇਸੈਂਸ ਨੂੰ। ਅਤੇ ਲੇਕਿਨ ਪਰ ਇੰਗਲਿਸ਼ ਸਿੱਖ ਕੇ ਜਾਓ ਜੀ, ਤੁਹਾਨੂੰ ਲੋਕਲ ਲੈਂਗੁਏਜ ਤਾਂ ਆਉਣੀ ਨਹੀਂ ਹੈਗੀ ਇੰਨੀ ਜਲਦੀ। ਸਾਨੂੰ ਵੀ ਨਹੀਂ ਆਈ ਹੈਗੀ, ਅਸੀਂ ਵੀ ਤਿੰਨ ਸਾਲ ਲਾ ਕੇ ਆਏ ਜੀ ਉੱਥੇ, ਅਤੇ ਲੋਕਲ ਲੈਂਗੁਏਜ ਬਹੁਤ ਘੱਟ ਆਉਂਦੀ ਹੈ ਕਿਉਂਕਿ ਟਾਈਮ ਹੀ ਨਹੀਂ ਹੁੰਦਾ ਹੈਗਾ ਇੰਨਾ। ਪਰ ਜਿਹੜੀ ਇੰਗਲਿਸ਼ ਆ ਉਹ ਜ਼ਰੂਰ ਸਿੱਖ ਕੇ ਜਾਓ, ਫਿਰ ਔਖੀ ਆਉਂਦੀ ਆ ਉੱਥੇ ਜਾ ਕੇ ਨਾ। ਜਿਹੜੇ ਡਿਸਪੈਚਰ ਹੁੰਦੇ ਆ ਜਾਂ ਮੈਨੇਜਰ ਹੁੰਦੇ ਆ, ਜਦੋਂ ਤੁਹਾਨੂੰ ਉਹਨਾਂ ਨੇ ਲੋਡ ਪਾਉਣਾ ਅੱਗੇ, ਤੁਸੀਂ ਡਰਾਈਵਿੰਗ ਕਰਨੀ ਆ, ਟਰਾਲਾ ਚਲਾਉਣਾ ਏ, ਤੁਹਾਨੂੰ ਸਮਝ ਨਹੀਂ ਲੱਗਣੀ ਹੈਗੀ ਕਿੱਥੋਂ ਲੋਡ ਚੱਕਣਾ ਹੈ, ਰੈਫਰੈਂਸ ਨੰਬਰ ਕੀ ਹੈ ਕੀ ਨਹੀਂ, ਉਹ ਸਾਰਾ ਕੁਛ ਉਹਦੇ ਵਿੱਚ ਇੰਗਲਿਸ਼ ਦੇ ਵਿੱਚ ਜ਼ਰੂਰੀ ਹੈ ਜੀ। ਤੁਸੀਂ ਗੱਲ ਕਰ ਸਕਦੇ ਆ, ਨਹੀਂ ਤੁਹਾਨੂੰ ਸਮਝ ਲੱਗਦੀ ਹੈਗੀ। ਠੀਕ ਹੈ ਜੀ, ਤੁਹਾਡਾ ਔਨ ਸਕਰੀਨ 'ਤੇ ਆਉਣਾ ਸਾਰਾ ਕੁਛ, ਲੋਡ ਨੰਬਰ ਜੋ ਵੀ ਹੈਗਾ ਏ, ਕਿੱਥੇ ਦਾ ਲੋਡ ਆ ਤੁਹਾਡਾ, ਕਿਹੜੀ ਕੰਟਰੀ ਦਾ ਲੋਡ ਆ, ਕਿੱਥੋਂ ਤੁਸੀਂ ਚੱਕਣਾ ਏ। ਅਤੇ ਇਸ ਕਰਕੇ ਇੰਗਲਿਸ਼ ਬਹੁਤ ਜ਼ਰੂਰੀ ਹੈ। ਅਤੇ ਇੱਥੇ ਧੋਖੇਬਾਜ਼ ਊਈਓ ਜਾਣ ਕੇ ਕਹੀ ਜਾਂਦੇ ਆ ਇੰਗਲਿਸ਼ ਜ਼ਰੂਰੀ ਨਹੀਂ ਹੈਗੀ, ਇਹ ਇੱਦਾਂ ਹੈ ਉਹ ਹੈ। ਅਤੇ ਇੰਗਲਿਸ਼ ਨੂੰ ਜ਼ਰੂਰ ਥੋੜ੍ਹਾ ਜਿਹਾ ਉਹ ਕਰੋ, ਪ੍ਰੈਫਰੈਂਸ ਦਿਓ। ਅਤੇ ਬਾਕੀ ਸੈਲਰੀ ਜਿਹੜੀ ਹੈ ਅਠਾਰਾਂ ਸੌ ਲੱਗਦੀ ਹੈ, ਨੋਰਮਲੀ ਇੱਥੇ ਬਾਰਾਂ ਸੌ ਤੇਰ੍ਹਾਂ ਸੌ ਦੱਸੀ ਜਾਂਦੇ ਆ। ਸੈਲਰੀ ਅਠਾਰਾਂ ਸੌ ਵੀ ਘੱਟ ਹੈ, ਅਠਾਰਾਂ ਸੌ ਚਲੋ ਫਰੈਸ਼ ਬੰਦੇ ਦੀ ਆ, ਥੋੜ੍ਹਾ ਸਾਲ ਦੋ ਸਾਲ ਦਾ ਐਕਸਪੀਰੀਅੰਸ ਹੋ ਜਾਂਦਾ ਬੰਦੇ ਨੂੰ, ਉਹ ਤੋਂ ਬਾਅਦ ਫਿਰ ਦੂਜੀ ਕੰਪਨੀ 'ਚ ਚੇਂਜ ਹੋ ਜਾਂਦਾ ਏ, ਜਾਂ ਉਹੀ ਕੰਪਨੀ ਵਧਾ ਦਿੰਦੀ ਆ ਤੁਹਾਡਾ ਕੰਮ ਦੇਖ ਕੇ ਸੈਲਰੀ। ਇਸ ਕਰਕੇ ਇਹਨਾਂ ਧੋਖੇਬਾਜ਼ਾਂ ਤੋਂ ਬਚੋ। ਪੈਸੇ ਵੀ ਦਸ ਦਸ ਲੱਖ ਰੁਪਇਆ ਮੰਗ ਰਹੇ ਆ। ਮੈਂ ਦੇਖਿਆ ਇੱਕ ਦੋ ਏਜੰਟਾਂ ਦੀਆਂ ਇੰਟਰਵਿਊਜ਼ ਆਈਆਂ ਵੀ ਦੀਆਂ, ਅਤੇ ਉਹਨਾਂ ਨੂੰ ਫੋਨ ਕੀਤਾ, ਮੈਂ ਕਹਿੰਦਾ ਦਸ ਲੱਖ ਰੁਪਈਆ ਚਾਹੀਦਾ, ਇੰਨੀ ਫੀਸ ਹੈ ਨਹੀਂ ਆ ਦਸ ਲੱਖ ਰੁਪਈਆ। ਅਤੇ ਥੋੜ੍ਹਾ ਬਚ ਬਚਾ ਕੇ ਪੇਪਰ ਦਿਓ ਇਹਨਾਂ ਨੂੰ, ਪੈਸੇ ਨਾ ਪਹਿਲਾਂ ਫਸਾਓ ਇਹਨਾਂ ਕੋਲ। ਅਤੇ ਜਦੋਂ ਕੋਡ ਨਾਈਨਟੀ ਫਾਈਵ ਆਉਂਦਾ, ਕੋਡ ਨਾਈਨਟੀ ਫਾਈਵ ਆ ਗਿਆ ਤੁਹਾਡਾ, ਉਸ ਤੋਂ ਬਾਅਦ ਪੇਮੈਂਟ ਦਿਓ ਉਹਨਾਂ ਨੂੰ। ਉਹਨਾਂ ਨੂੰ ਕਹੋ ਸਾਡਾ ਕੋਡ ਨਾਈਨਟੀ ਫਾਈਵ ਦਿਖਾ। ਠੀਕ ਹੈ ਜੀ, ਉਹ ਸਾਰਾ ਕੁਛ ਉਹਦੇ ਸਿਰ 'ਤੇ ਹੀ ਹੁੰਦਾ ਹੈ ਕੋਡ ਨਾਈਨਟੀ ਫਾਈਵ 'ਤੇ। ਬਾਕੀ ਜਾਅਲੀ ਪੇਪਰ ਦਿਖਾਈ ਜਾਂਦੇ ਆ, ਉਹਦਾ ਕੋਈ ਫਾਇਦਾ ਨਹੀਂ ਹੈਗਾ। ਅਤੇ ਆਪਣਾ ਏਜੰਟ ਕੋਲੋਂ ਕੋਡ ਨਾਈਨਟੀ ਫਾਈਵ ਮੰਗੋ, ਉਹਨੇ ਕਿਹਾ ਮੇਰਾ ਕੋਡ ਨਾਈਨਟੀ ਫਾਈਵ ਦੇ, ਮੇਨ ਉਹੀ ਆ ਬਸ ਤੁਹਾਡਾ ਪੂਰੇ ਯੂਰਪ ਦੇ ਵਿੱਚ। ਉਹ ਸਮਝ ਲਓ ਵੀ ਇੱਕ ਤਰ੍ਹਾਂ ਦਾ ਲਾਇਸੈਂਸ ਹੀ ਆ ਤੁਹਾਡਾ, ਪਰਮਿਸ਼ਨ ਹੁੰਦੀ ਆ ਉਹ ਤੁਹਾਨੂੰ ਡਰਾਈਵਿੰਗ ਡਰਾਈ ਆਪਣਾ ਟਰਾਲਾ ਚਲਾਉਣ ਦੀ ਪੂਰੇ ਯੂਰਪ ਦੇ ਵਿੱਚ। ਉਹ ਚੀਜ਼ ਤੁਸੀਂ ਮੰਗੋ ਏਜੰਟ ਕੋਲੋਂ, ਉਸ ਤੋਂ ਬਾਅਦ ਪੇਮੈਂਟ ਦਿਓ ਤੁਸੀਂ। ਅਤੇ ਵੀਡੀਓ ਨੂੰ ਮੇਰੀ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ, ਇੱਦਾਂ ਦੀ ਵੀਡੀਓ ਜ਼ਰੂਰ ਸ਼ੇਅਰ ਕਰਿਆ ਕਰੋ ਜਿਹੜੀ ਕਿਸੇ ਦੇ ਕੰਮ ਆ ਸਕੇ। ਠੀਕ ਹੈ ਜੀ, ਅਤੇ ਬਾਕੀ ਮਿਲਦੇ ਆਪਾਂ, ਚੱਲਦੇ ਰਹਿਣੇ ਕਾਰੋਬਾਰ, ਦਿਖਾਉਂਦੇ ਆ ਹੋਰ ਕੁਛ।
ਤੇ ਲਓ ਜੀ, ਅੰਬ ਪੱਕਣ ਲੱਗ ਗਏ ਇਹਦੇ ਬੂਟੇ ਦੇ। ਟਾਪਕਾ ਅੰਬ ਕਹਿੰਦੇ ਹੁੰਦੇ ਸੀ ਇਹਨੂੰ, ਮਿੱਠਾ ਹੁੰਦਾ ਬਹੁਤ ਜਿਹੜਾ ਟਾਪਕਾ ਅੰਬ ਹੁੰਦਾ ਨਾ। ਆਹ ਦੇਖੋ, ਹੁਣੇ ਫਰੈਸ਼ ਫਰੈਸ਼ ਗਿਰਿਆ ਇਹ ਉੱਪਰੋਂ ਤੇ ਇਹਦੀ ਖੁਸ਼ਬੂ ਲੱਗ ਗਈ ਹੈ ਇਹਦੀ, ਬਿਲਕੁਲ ਮਿੱਠਾ ਹੋਊਗਾ ਇਹ। ਤੇ ਆਹ ਸਾਹਮਣੇ ਹੀ ਬੂਟਾ ਹੈਗਾ ਇਹ। ਅੰਬ ਤਾਂ ਬਹੁਤ ਲੱਗੇ ਵੇ ਸੀ, ਲੇਕਿਨ ਹੁਣ ਝੜਨ ਲੱਗ ਗਏ, ਹੁਣ ਪੱਕ ਗਏ ਨਾ। ਸਵੇਰੇ ਸਵੇਰੇ ਮਿਲ ਜਾਂਦੇ ਆ ਸਾਜਰੇ ਜਲਦੀ। ਤੇ ਆ ਸਾਹਮਣੇ ਪੂਰਾ ਇਹ ਬਾਗ ਹੀ ਹੁੰਦਾ ਸੀਗਾ ਸਾਹਮਣੇ ਪਹਿਲਾਂ ਅੰਬਾਂ ਦਾ, ਹੁਣ ਤਾਂ ਥੋੜ੍ਹੇ ਬਹੁਤੇ ਬੂਟੇ ਰਹਿ ਗਏ ਅੰਬਾਂ ਦੇ ਆਹ। ਨਹੀਂ, ਇਹ ਪੂਰਾ ਜਿਹੜਾ ਏਰੀਆ ਇਹ ਬਾਗਾਂ ਦਾ ਹੁੰਦਾ ਸੀ, ਬਾਗ ਹੁੰਦੇ ਸੀ ਇੱਥੇ, ਅੰਬ ਖੜ੍ਹੇ ਹੁੰਦੇ ਸੀ ਸਾਰੇ ਏਰੀਆ ਦੇ ਵਿੱਚ। ਤੇ ਲਓ ਜੀ, ਚੱਲਿਆ ਘਰ ਨੂੰ। ਠੇਠ ਪੰਜਾਬ ਦੇ ਗੁਹਾਰੇ। ਤੇ ਲਓ ਜੀ, ਪਿੰਡ ਪਹੁੰਚ ਗਏ, ਦਿਖਾਉਂਦੇ ਤੁਹਾਨੂੰ ਪਿੰਡ ਦਾ ਵਿਊ। ਹਰਿਆਲੀ ਬਹੁਤ ਆ ਸਾਡੇ ਪਿੰਡ 'ਚ, ਦਰਖਤ ਬਹੁਤ ਖੜ੍ਹੇ ਨੇ ਆਲੇ ਦੁਆਲੇ। ਲਓ, ਘਣਾ ਜੰਗਲ ਹੈ ਸਾਹਮਣੇ। ਪਿੰਡ ਘਨੌਲੀ, ਜ਼ਿਲ੍ਹਾ ਰੋਪੜ। ਸਾਹਮਣੇ ਗੁਰਦੁਆਰਾ ਸਾਹਿਬ ਹੈ ਜੀ ਘਨੌਲੀ ਦਾ। ਤੇ ਸਾਹਮਣੇ ਥਰਮਲ ਪਲਾਂਟ। ਕਿਉਂ ਨਿਕਲਦੀ ਅੱਗ ਚਿਮਨੀਆਂ 'ਚੋਂ। ਪੂਰੇ ਜ਼ੋਰਾਂ 'ਤੇ ਚੱਲ ਰਿਹਾ ਹੁਣ, ਬਿਜਲੀ ਦੀ ਮੰਗ ਬਹੁਤ ਹੈ। ਛੇ ਯੂਨਿਟ ਆ ਇਹਦੇ ਤੇ ਦੋ ਯੂਨਿਟ ਹੋਰ ਲੱਗੇ ਲੱਗਣ ਨਵੇਂ। ਪੰਜਾਬ ਗੌਰਮੈਂਟ ਨੇ ਹੁਣ ਤਰੱਕੀ 'ਤੇ ਆ ਪੰਜਾਬ ਗੌਰਮੈਂਟ। ਤੇ ਸਾਹਮਣੇ ਪਿੰਡ ਥਲੀ ਹੈ ਜੀ, ਸਾਡਾ ਪਿੰਡ ਬਿਲਕੁਲ ਥਲੀ ਦੇ ਨਾਲ ਲੱਗਦਾ। ਤੁਸੀਂ ਪੱਤਰਕਾਰ ਸਾਹਿਬ ਦਾ ਨਾਮ ਸੁਣਿਆ ਹੋਣਾ, ਜਗਦੀਪ ਸਿੰਘ ਥਲੀ, ਇਹ ਉਹਨਾਂ ਦਾ ਪਿੰਡ ਹੈ। ਗੁਰਦੁਆਰਾ ਉਹਨਾਂ ਦੇ ਪਿੰਡ 'ਚ ਹੈ ਇਹ ਸਾਹਮਣੇ ਜਿਹੜਾ ਦਿਖ ਰਿਹਾ।
ਅਤੇ ਇੱਕ ਲੇਬਰ ਵਾਲਿਆਂ ਦੀਆਂ ਵਕੈਂਸੀਆਂ ਕੱਢੀ ਜਾਂਦੇ ਨੇ, ਸਰਬੀਆ ਫਲਾਣਾ ਧਮਕਾਣਾ। ਸਰਬੀਆ ਤਾਂ ਹੁਣ ਯੂਰਪ ਸ਼ੈਨੇਗਨ 'ਚ ਹੈ ਹੀ ਨਹੀਂ ਆ। ਸਰਬੀਆ ਦਾ ਕੱਦਾ ਕੱਢਤਾ ਬਾਈ, ਦੋ ਸਾਲ ਹੋ ਗਏ ਕੱਢੇ ਨੂੰ। ਅਤੇ ਸੱਤ ਕੁ ਸੌ ਯੂਰੋ ਮਿਲਦਾ ਏ, ਸਾਰੀ ਦਿਹਾੜੀ ਨਾਸ ਮਾਰ ਦਿੰਦੇ ਆ, ਬਾਰਾਂ ਤੇਰਾਂ ਘੰਟੇ ਕੰਮ ਲੈਂਦੇ ਆ ਗੋਰੇ। ਇਟਲੀ 'ਚ ਅਸੀਂ ਹਾਲ ਦੇਖਿਆ ਮੁੰਡਿਆਂ ਦੇ, ਸਵੇਰੇ ਛੇ ਵਜੇ ਖੇਤਾਂ 'ਚ ਚਲੇ ਪਹੁੰਚ ਜਾਂਦੇ ਆ, ਸ਼ਾਮ ਨੂੰ ਸੱਤ ਵਜੇ ਘਰੇ ਵੜਦੇ ਆ ਉਹ, ਅਤੇ ਰੁਪਈਆ ਸਾਰਾ ਸੱਤ ਸੌ ਮਿਲਦਾ ਉਹਨਾਂ ਨੂੰ। ਫਾਇਦਾ ਨਹੀਂ ਹੈਗਾ ਹੁਣ, ਕਿਉਂਕਿ ਪ ਪੇਪਰ ਪੂਪਰ ਘੱਟ ਵੱਧ ਬਣਦੇ ਆ। ਸਪੇਨ ਦੇ ਬਣ ਜਾਂਦੇ ਆ, ਚਲੋ ਸਪੇਨ 'ਚ ਜਾਣ ਦਾ ਉੱਥੇ ਕੰਮ ਨਹੀਂ ਮਿਲਦਾ ਹੈਗਾ, ਫਿਰ ਸੀਜ਼ਨ ਵਾਲਾ ਕੰਮ ਮਿਲਦਾ ਜੀ ਉੱਥੇ ਫਰੂਟਾਂ ਦਾ। ਦੋ ਤਿੰਨ ਮਹੀਨੇ ਲੱਗ ਗਏ, ਫਿਰ ਦੋ ਤਿੰਨ ਮਹੀਨੇ ਫਿਰ ਵਿਹਲੇ ਫਰੀ ਆ, ਉਹ ਉੱਥੇ ਹੀ ਗੱਲ ਆਈ ਜਾਂਦੀ ਆ। ਕਹਿਣ ਦਾ ਮਤਲਬ ਜਿਹੜਾ ਘੱਟ ਉਮਰ ਦਾ ਬੰਦਾ ਏ, ਉਹਨੂੰ ਜਾਣ ਦਾ ਫਾਇਦਾ ਏ। ਅਤੇ ਹੁਣ ਤਾਂ ਅੱਗੇ ਦਾ ਕੰਮ ਵੀ ਬੰਦ ਹੋਇਆ ਹੋਇਆ ਜਿੱਦਾਂ ਟਰੰਪ ਆਇਆ ਏ, ਨਹੀਂ ਉੱਥੇ ਮੁੰਡੇ ਬਹੁਤ ਨਿਕਲੇ ਆ, ਸਾਡੇ ਨਾਲ ਦੇ ਮੁੰਡੇ ਬਹੁਤ ਨਿਕਲ ਗਏ ਉੱਥੇ ਅੱਗੇ ਅਮਰੀਕਾ ਨੂੰ। ਉਹ ਕੰਮ ਵਧੀਆ ਸੀਗਾ, ਪੈਸੇ ਵੀ ਘੱਟ ਲੱਗਦੇ ਸੀ ਯੂਰਪ 'ਚੋਂ, ਲੇਕਿਨ ਹੁਣ ਫਾਇਦਾ ਨਹੀਂ ਹੈਗਾ। ਇੱਥੇ ਹੀ ਆਪਣਾ ਜੇ ਇੰਡੀਆ ਦੇ ਵਿੱਚ ਜੇ ਕੰਮ ਮਿਲਦਾ ਥੋੜ੍ਹਾ ਬਹੁਤਾ, ਉੱਥੇ ਟਿਕੇ ਰਹੋ। ਅਜੇ ਇੰਨੇ ਇੰਨੇ ਪੈਸੇ ਲਾ ਕੇ, ਬਾਰਾਂ ਬਾਰਾਂ ਪੰਦਰਾਂ ਪੰਦਰਾਂ ਲੱਖ ਰੁਪਏ ਲਾ ਕੇ ਇਟਲੀ ਜਾ ਕੇ ਉੱਥੇ ਫਿਰ ਲੇਬਰ ਕਰਨੀ ਆ, ਉਹਦਾ ਫਾਇਦਾ ਨਹੀਂ ਹੈਗਾ ਕੋਈ। ਕੋਈ ਨਾ ਕੋਈ ਸਕਿੱਲ ਆਉਣਾ ਜ਼ਰੂਰੀ ਹੈ। ਡਰਾਈਵਿੰਗ ਵੀ ਠੀਕ ਆ, ਜੇ ਡਰਾਈਵਿੰਗ 'ਚ ਬਣਦਾ ਹੈ। ਬਾਕੀ ਮੈਂ ਤੁਹਾਨੂੰ ਦੱਸਿਆ ਡਰਾਈਵਿੰਗ ਦਾ, ਬਿਨਾਂ ਮਤਲਬ ਦੇ ਪੈਸੇ ਨਾ ਦਿਓ, ਪੇਪਰ ਨਾ ਫਸਾਓ, ਠੀਕ ਹੈ। ਜਿਹੜੀ ਚੀਜ਼ ਮੈਂ ਤੁਹਾਨੂੰ ਦੱਸੀ ਆ ਉਹਨੂੰ ਫੋਲੋ ਕਰ ਲਓ, ਤੁਸੀਂ ਨਫੇ 'ਚ ਰਹੋਗੇ, ਲੁੱਟ ਨਹੀਂ ਸਕਦਾ ਤੁਹਾਨੂੰ ਕੋਈ। ਅਗਲੇ ਨੂੰ ਸਿੱਧਾ ਪੁੱਛੋ ਵੀ ਕੋਡ ਨਾਈਨਟੀ ਫਾਈਵ ਜਦ ਆਊਂਗਾ ਸਾਨੂੰ ਦਿਖਾ ਕੋਡ ਨਾਈਨਟੀ ਫਾਈਵ, ਫੇਰ ਤੈਨੂੰ ਅਸੀਂ ਦੇਵਾਂਗੇ। ਪੇਪਰ ਜਿਹਾ ਹੁੰਦਾ ਇੱਕ, ਅਤੇ ਉਹਦੇ ਉੱਪਰ ਲਿਖਿਆ ਹੁੰਦਾ ਇਹ ਕੋਡ ਨਾਈਨਟੀ ਫਾਈਵ। ਚਲੋ ਠੀਕ ਆ ਜੀ, ਮਿਲਦੇ ਆ ਫਿਰ ਅਗਲੀ ਕਿਸੇ ਵੀਡੀਓ ਦੇ ਵਿੱਚ। ਅਤੇ ਧੰਨਵਾਦ ਤੁਹਾਡਾ ਵੀਡੀਓ ਦੇਖਣ ਦੇ ਲਈ, ਅਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਮਿਲਦੇ ਆ ਕਿਸੇ ਅਗਲੀ ਵੀਡੀਓ ਦੇ ਵਿੱਚ, ਰੱਬ ਰਾਖਾ।